ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਭਾਂਡੇ ਮਾਂਜਣ ਦੀ ਇੱਕ ਹੋਰ ਟ੍ਰਿਕ ਦੱਸਾਂਗੇ ਤੇ ਬਹੁਤ ਹੀ ਸੌਖੀ ਹੈ ਤੇ ਨਾ ਹੀ ਹੱਥ ਗਿੱਲੇ ਹੋਣਗੇ। ਤੇ ਠੰਡੇ ਪਾਣੀ ਦੇ ਵਿੱਚ ਆਪਾਂ ਹੁਣ ਸਰਦੀਆਂ ਦੇ ਵਿੱਚ ਭਾਂਡੇ ਕਿਵੇਂ ਮਾਂਜ ਸਕਦੇ ਆ, ਉਹ ਟ੍ਰਿਕ ਤੁਹਾਨੂੰ ਦੱਸਾਂਗੇ। ਤੇ ਬਿਲਕੁਲ ਹੱਥ ਨਹੀਂ ਗਿੱਲੇ ਹੋਣੇ ਤੇ ਬਹੁਤ ਆਸਾਨੀ ਨਾਲ ਆਪਾਂ ਮਾਂਜ ਸਕਦੇ ਹਾਂ। ਘਰ ਦੇ ਵਿੱਚ ਹੀ ਚੀਜ਼ਾਂ ਪਈਆਂ ਹੁੰਦੀਆਂ ਜਿਨ੍ਹਾਂ ਨੂੰ ਆਪਾਂ ਇਸਤੇਮਾਲ ਕਰਕੇ ਆਪਣੇ ਬਰਤਨ ਸਾਫ਼ ਕਰ ਸਕਦੇ ਹਾਂ, ਹੈ ਨਾ। ਤੇ ਹੱਥਾਂ ਨੂੰ ਬਿਲਕੁਲ ਠੰਡਾ ਪਾਣੀ ਨਹੀਂ ਲੱਗਣਾ ਤੇ ਠੰਡ ਵੀ ਨਹੀਂ ਲੱਗਣੀ। ਚਲੋ ਜੀ, ਆਪਾਂ ਕਰਦੇ ਹਾਂ ਸਟਾਰਟ। ਤੇ ਬਰਤਨ ਤੁਹਾਡੇ ਵਧੀਆ ਮਾਂਜੇ ਜਾਣਗੇ, ਚੱਕਾ ਚਾਂਦ ਹੋ ਜਾਣਗੇ, ਵਧੀਆ ਚਮਕ ਜਾਣਗੇ। ਤੇ ਬਰਤਨ ਤੁਸੀਂ ਦੇਖ ਸਕਦੇ ਹੋ ਕਿੱਡੇ ਵੱਡੇ ਵੱਡੇ ਬਰਤਨ ਆ। ਇਹ ਨਹੀਂ ਹੈਗਾ ਵੀ ਆਪਣੇ ਛੋਟੇ ਬਰਤਨ ਹੀ ਆਪਾਂ ਸਾਫ਼ ਕਰ ਸਕਦੇ ਹਾਂ, ਵੱਡੇ ਬਰਤਨ ਵੀ ਕਰ ਸਕਦੇ ਹਾਂ। ਵੀ ਇਕੱਲੀਆਂ ਕੌਲੀਆਂ, ਬਾਟੀਆਂ ਜਾਂ ਗਲਾਸ ਸਾਫ਼ ਕਰ ਸਕਦੇ ਹਾਂ, ਇੱਦਾਂ ਦਾ ਬਿਲਕੁਲ ਕੁਛ ਨਹੀਂ ਹੈਗਾ। ਤੇ ਆਪਾਂ ਵੱਡੇ ਬਰਤਨ ਵੀ ਸਾਫ਼ ਕਰ ਸਕਦੇ ਹਾਂ। ਦੇਖੋ ਜੀ, ਇੱਥੇ ਮੈਂ ਲੈ ਲਿਆ ਪੋਲੀਥੀਨ। ਪੋਲੀਥੀਨ ਤੁਸੀਂ ਦੋ ਲੈ ਸਕਦੇ ਹੋ, ਦੋਨਾਂ ਹੱਥਾਂ 'ਤੇ ਚੜ੍ਹਾ ਸਕਦੇ ਹੋ। ਤੇ ਪੋਲੀਥੀਨ ਵਾਲੇ ਜਿਹੜੇ ਗਲਵਜ਼ ਆਉਂਦੇ ਆਪਾਂ ਡਾਈ ਵਾਲੇ, ਹੈ ਨਾ, ਉਹ ਵੀ ਹੇਅਰ ਨੂੰ ਡਾਈ ਕਰਦੇ ਆ ਤੇ ਉਹ ਵੀ ਲੈ ਸਕਦੇ ਹੋ। ਜਿਹੜੀ ਵਾਲਾਂ 'ਤੇ ਆਪਾਂ ਡਾਈ ਲਾਉਂਦੇ ਆ, ਉਹ ਗਲਵਜ਼ ਲਿਫਾਫੇ ਜਿਹੇ ਦੇ ਹੁੰਦੇ ਆ, ਉਹ ਲੈ ਸਕਦੇ ਹੋ। ਇੱਥੇ ਆਪਾਂ ਇੱਕ ਲੈਤੀ ਹੈ ਪੁਰਾਣੀ ਜਰਾਬ। ਜਰਾਬ ਨੂੰ ਤੁਸੀਂ ਬਿਲਕੁਲ ਇੱਦਾਂ ਸਿੱਟ ਦਿੰਦੇ ਆਪਾਂ, ਹੈ ਨਾ, ਜਿਹੜੀਆਂ ਪੁਰਾਣੀਆਂ ਹੁੰਦੀਆਂ ਤੇ ਜਾਂ ਕਈ ਵਾਰ ਫਟ ਜਾਂਦੀਆਂ, ਸਿੱਟਿਆ ਨਾ ਕਰੋ। ਦੇਖੋ, ਇਹਦਾ ਇਸਤੇਮਾਲ ਕਰਾਂਗੇ। ਇੱਧਰਲੇ ਹੱਥ 'ਤੇ ਮੈਂ ਨਹੀਂ ਚੜ੍ਹਾਇਆ ਕਿਉਂਕਿ ਇੱਕ 'ਤੇ ਚੜ੍ਹਾਇਆ, ਤੁਸੀਂ ਦੂਜੇ ਹੱਥ 'ਤੇ ਵੀ ਚੜ੍ਹਾ ਸਕਦੇ ਹੋ। ਤੇ ਮੈਂ ਤੁਹਾਨੂੰ ਦੱਸਣ ਲਈ ਹੀ ਇੱਦਾਂ ਉਹ ਕੀਤਾ, ਦੂਜੇ ਹੱਥ 'ਤੇ ਨਹੀਂ ਚੜ੍ਹਾਇਆ। ਤੇ ਦੂਜੇ ਹੱਥ 'ਤੇ ਆਪਾਂ ਕੋਈ ਵੀ, ਹੈ ਨਾ, ਸਾਬਣ ਵਗੈਰਾ ਲੈ ਸਕਦੇ ਹੋ ਭਾਂਡਿਆਂ ਲਈ। ਪਹਿਲਾਂ ਆਪਾਂ ਬਰਤਨ ਧੋ ਲਿਆ ਸੀ ਤੇ ਹੁਣ ਦੇਖੋ ਆਪਾਂ ਬਰਤਨ 'ਤੇ ਸਾਬਣ ਲਾ ਕੇ ਧੋ ਲਾਂਗੇ। ਤੁਸੀਂ ਕੋਈ ਵੀ ਡਿਸ਼ ਵਾਸ਼ ਤੁਹਾਡੇ ਕੋਲ ਹੋਇਆ, ਉਹ ਯੂਜ ਕਰ ਸਕਦੇ ਹੋ ਨਾ। ਆਪਾਂ ਵੱਡੇ ਵੱਡੇ ਬਰਤਨ ਦੇਖੋ ਸਾਫ਼ ਕਰਾਂਗੇ ਇਹਦੇ ਨਾਲ। ਇਹ ਘਿਓ ਵਾਲੇ ਬਰਤਨ ਆ, ਤੁਸੀਂ ਦੇਖ ਸਕਦੇ ਹੋ ਤੇ ਕਿੰਨਾ ਵਧੀਆ ਇਹਨਾਂ ਨਾਲ ਘਿਓ ਲੱਥ ਜੂਗਾ ਇਸ ਤਰੀਕੇ ਨਾਲ। ਤੇ ਠੰਡ ਦੇ ਵਿੱਚ ਆਪਾਂ ਬਚ ਸਕਦੇ ਹਾਂ, ਹੈ ਨਾ, ਵੀ ਠੰਡ ਲੱਗਣ ਤੋਂ ਹੱਥਾਂ ਨੂੰ ਆਪਾਂ ਬਚਾ ਸਕਦੇ ਹਾਂ ਠੰਡੇ ਪਾਣੀ ਤੋਂ। ਤੇ ਇਸ ਤਰੀਕੇ ਨਾਲ ਆਪਾਂ ਸਾਰੇ ਬਰਤਨ ਸਾਫ਼ ਕਰ ਲਾਂਗੇ। ਦੇਖੋ ਕਿੰਨਾ ਖਰਾਬ ਬਰਤਨ ਹੋਇਆ ਪਿਆ, ਮੈਂ ਤੁਹਾਨੂੰ ਮਾਂਜ ਕੇ ਦਿਖਾਉਂਗੀ ਕਿੰਨਾ ਵਧੀਆ ਹੋ ਜਾਊਗਾ। ਤੇ ਇੱਦਾਂ ਨਹੀਂ ਹੈਗਾ ਵੀ ਆਪਾਂ ਇਕੱਲੀਆਂ ਕੌਲੀਆਂ ਬਾਟੀਆਂ ਮਾਂਜ ਸਕਦੇ ਹਾਂ, ਨਹੀਂ, ਵੱਡੇ ਬਰਤਨ ਵੀ ਆਪਾਂ ਮਾਂਜ ਸਕਦੇ ਹਾਂ। ਕੋਈ ਵੀ ਹੋਵੇ, ਟੋਪੀਆ ਹੋਵੇ, ਡੱਬੂ ਹੋਵੇ ਚਾਹ ਵਾਲਾ, ਤੇ ਜਾਂ ਕੋਈ ਵੱਡਾ ਬਰਤਨ ਆਪਣਾ ਪਤੀਲਾ ਵਗੈਰਾ ਹੁੰਦਾ ਹੈ ਨਾ, ਲੱਸੀ ਵਾਲਾ ਪਤੀਲਾ ਹੁੰਦਾ, ਬਿਲਕੁਲ ਸਾਫ਼ ਹੋ ਜਾਣਗੇ।
ਹੁਣ ਮੈਂ ਤੁਹਾਨੂੰ ਧੋ ਕੇ ਵੀ ਦਿਖਾਉਂਗੀ, ਦੇਖੋ। ਤੇ ਇਹ ਵਧੀਆ ਨਿੱਖਰ ਜਾਣਗੇ ਆਪਣੇ ਬਰਤਨ, ਚਮਕ ਜਾਣਗੇ। ਤੁਸੀਂ ਦੇਖ ਸਕਦੇ ਹੋ ਆਪਾਂ ਧੋਤੇ ਵੀ ਹੈ। ਤੇ ਮੈਂ ਇੱਕ ਹੱਥ 'ਤੇ ਚੜਾਇਆ, ਤੁਸੀਂ ਦੋਨਾਂ ਹੱਥਾਂ 'ਤੇ ਚੜਾ ਸਕਦੇ ਹੋ। ਮੈਂ ਤੇ ਵੀਡੀਓ ਬਣਾਉਣ ਦੀ ਮਾਰੀ ਨੇ ਇੱਕ ਹੱਥ 'ਤੇ ਚੜਾਇਆ ਸੀ, ਤੇ ਤੁਸੀਂ ਦੋਨਾਂ ਹੱਥਾਂ 'ਤੇ ਚੜਾ ਲਿਓ ਲਿਫਾਫੇ। ਤੇ ਹੁਣ ਆਪਾਂ ਦੂਜੇ ਬਰਤਨ ਧੋ ਲਾਂਗੇ। ਦੂਜੇ ਬਰਤਨਾਂ ਨੂੰ ਵੀ ਆਪਾਂ ਸਾਫ਼ ਕਰ ਲਾਂਗੇ ਇੱਦਾਂ। ਤੁਸੀਂ ਦੇਖ ਸਕਦੇ ਹੋ ਸਾਰੇ ਹੈ ਨਾ, ਇਹਦੇ ਵਿੱਚੋਂ ਜਿਹੜੀ ਭਾਂਡੇ ਦੇ ਵਿੱਚੋਂ ਲੱਗਿਆ ਹੋਇਆ ਸੀ ਸਾਰਾ ਉਤਰ ਗਿਆ, ਬਿਲਕੁਲ ਸਾਫ਼ ਹੋ ਗਿਆ। ਦੇਖੋ, ਆਪਣੇ ਬਾਟੀਆਂ ਕੌਲੀਆਂ ਵੀ ਵਧੀਆ ਧੋਤੀਆਂ ਜਾਂਦੀਆਂ ਨੇ। ਐ ਨਹੀਂ ਹੈਗਾ ਆਪਾਂ ਇਕੱਲੇ ਗਲਾਸ ਤੇ ਬਾਟੀਆਂ ਕੌਲੀਆਂ ਧੋ ਸਕਦੇ ਹਾਂ, ਵੱਡੇ ਭਾਂਡੇ ਵੀ ਆਰਾਮ ਨਾਲ ਮਾਂਜ ਸਕਦੇ ਹਾਂ, ਹੈ ਨਾ। ਇੰਨੀ ਠੰਡ ਪੈਂਦੀ ਆ, ਠੰਡ ਦੇ ਵਿੱਚ ਠੰਡੇ ਪਾਣੀ 'ਚ ਹੱਥ ਪਾਉਣ ਨੂੰ ਕਿਸੇ ਦਾ ਜੀਅ ਨਹੀਂ ਕਰਦਾ ਅਤੇ ਬਰਤਨ ਮਾਂਜੇ ਬਿਨਾਂ ਆਪਾਂ ਰਹਿ ਨਹੀਂ ਸਕਦੇ, ਕਿਉਂਕਿ ਆਪਾਂ ਖਾਣਾ ਪੀਣਾ ਹੁੰਦਾ ਅਤੇ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਨਾ ਬਰਤਨਾਂ ਦੀ। ਤੁਸੀਂ ਦੇਖਿਓ, ਮੈਂ ਤੁਹਾਡੇ ਸਾਹਮਣੇ ਹੀ ਲਿਫਾਫਾ ਉਤਾਰਿਆ, ਬਿਲਕੁਲ ਦੇਖੋ ਪਾਣੀ ਨਹੀਂ ਲੱਗਿਆ ਹੱਥ 'ਤੇ, ਅਤੇ ਉਸੇ ਤਰੀਕੇ ਦਾ ਆਪਣਾ ਹੱਥ ਹੈ। ਤੁਸੀਂ ਦੇਖ ਸਕਦੇ ਹੋ, ਉਹ ਹੱਥ ਗਿੱਲਾ ਹੋ ਗਿਆ, ਇੱਧਰਲਾ ਹੱਥ ਬਿਲਕੁਲ ਗਿੱਲਾ ਨਹੀਂ ਹੋਇਆ, ਕਿਉਂਕਿ ਉਹ ਮੈਂ ਨੰਗਾ ਰੱਖਿਆ ਸੀ। ਮੈਂ ਦਿਖਾਉਣ ਦੀ ਮਾਰੀ ਨੇ ਵੀ ਦੇਖੋ, ਇੱਧਰਲਾ ਹੱਥ ਆਪਣਾ ਬਿਲਕੁਲ ਨੰਗਾ ਨਹੀਂ ਸੀ। ਜਰਾਬ ਨੂੰ ਤੁਸੀਂ ਇਸ ਤਰੀਕੇ ਨਾਲ ਇਸਤੇਮਾਲ ਕਰ ਸਕਦੇ ਹੋ, ਬਿਲਕੁਲ ਨਾ ਸਿੱਟਿਆ ਕਰੋ ਭੈਣੋ, ਪਾਟੀਆਂ ਪੁਰਾਣੀਆਂ ਜਰਾਬਾਂ ਦਾ ਆਪਾਂ ਇਸਤੇਮਾਲ ਕਰ ਸਕਦੇ ਹਾਂ ਨਾ। ਅਤੇ ਤੁਸੀਂ ਜਰਾਬ ਨੂੰ
ਦੇਖੋ ਜੀ, ਮੈਂ ਤੁਹਾਨੂੰ ਦਿਖਾਇਆ ਸੀ ਵੀ ਹੱਥ ਬਿਲਕੁਲ ਗਿੱਲੇ ਨਹੀਂ ਹੋਏ। ਅਤੇ ਦੂਜੀ ਗੱਲ ਇਹ ਹੈਗੀ ਹੈ ਨਾ, ਨੇਲ ਪੇਂਟ ਬਿਲਕੁਲ ਨਹੀਂ ਉਤਰਦੀ ਹੈ ਨਾ ਇੱਦਾਂ ਭਾਂਡੇ ਸਾਫ਼ ਕਰਨ ਨਾਲ। ਅਤੇ ਕਿਉਂ ਆਪਾਂ ਲਗਾ ਲੈਂਦੇ ਹਾਂ ਨੇਲ ਪੇਂਟ ਹੈ ਨਾ? ਸਰਦੀ ਦੇ ਵਿੱਚ ਹੀ ਹੁੰਦਾ ਜ਼ਿਆਦਾਤਰ ਵੀ ਆਪਾਂ ਥੋੜ੍ਹੇ ਜਿਹੇ ਗੂੜ੍ਹੇ ਰੰਗ ਨੇਲ ਪੇਂਟ ਦੇ ਲਗਾ ਲੈਂਦੇ ਹਾਂ ਹੈ ਨਾ। ਗਰਮੀ ਦੇ ਵਿੱਚ ਤਾਂ ਆਪਾਂ ਲਾਈਟ ਹੀ ਲਗਾਉਂਦੇ ਹਾਂ, ਪਰ ਪਾਣੀ ਨਾਲ ਉਤਰ ਜਾਂਦੀ ਹੈ ਭਾਂਡੇ, ਜਦੋਂ ਆਪਾਂ ਇੱਦਾਂ ਘਿਸਰ ਘਿਸਰ ਕੇ ਮਾਂਜਦੇ ਹਾਂ ਤਾਂ ਵੀ ਉਤਰ ਜਾਂਦੀ ਹੈ ਨਾ। ਤੁਸੀਂ ਦੇਖ ਸਕਦੇ ਹੋ, ਨੇਲ ਪੇਂਟ ਵੀ ਨਹੀਂ ਉਤਰਦੀ ਇਹਦੇ ਨਾਲ। ਕਿਉਂ ਕਈ ਵਾਰ ਫੰਕਸ਼ਨ ਵੀ ਸਰਦੀ ਦੇ ਵਿੱਚ ਜ਼ਿਆਦਾ ਆਉਂਦੇ ਹੈ ਨਾ, ਗਰਮੀ ਦੇ ਵਿੱਚ ਘੱਟ ਆਉਂਦੇ ਆ। ਇਹ ਤਰੀਕਾ ਵੀ ਇਹਦੇ ਨਾਲ ਬਹੁਤ ਵਧੀਆ ਹੈ ਨਾ, ਵੀ ਭਾਂਡੇ ਤਾਂ ਆਪਾਂ ਸਾਫ਼ ਕਰਨੇ ਜਦੋਂ ਆਪਾਂ ਖਾਂਦੇ ਪੀਂਦੇ ਹੈ ਨਾ। ਅਤੇ ਇਸ ਤਰੀਕੇ ਨਾਲ ਤੁਸੀਂ ਬਰਤਨ ਸਾਫ਼ ਕਰ ਸਕਦੇ ਹੋ। ਦੂਸਰਾ ਤਰੀਕਾ ਇਹ ਹੈ, ਹੱਥ ਨਾ ਵਾਰ-ਵਾਰ ਠੰਡੇ ਗਰਮ ਪਾਣੀ ਦੇ ਵਿੱਚ ਪਾਉਣ ਨਾਲ ਆਪਣੇ ਹੱਥ ਪਾਟ ਜਾਂਦੇ ਆ ਅਤੇ ਹੱਥਾਂ 'ਤੇ ਹੋਰ ਹੀ ਜਿਹਾ ਕਾਲਾ ਜਿਹਾ ਪਣ ਆ ਜਾਂਦਾ, ਉਹ ਵੀ ਨਹੀਂ ਆਉਂਦਾ ਹੈ ਨਾ ਬਰਤਨ ਸਾਫ਼ ਕਰਨ ਨਾਲ ਇਸ ਤਰੀਕੇ ਨਾਲ।
ਤੁਸੀਂ ਆਪਦੀ ਸਕਿਨ ਦੀ ਵੀ ਕੇਅਰ ਕਰ ਸਕਦੇ ਹੋ, ਗਲਵਜ਼ ਪਾ ਸਕਦੇ ਹੋ, ਗਲਵਜ਼ ਲੈ ਸਕਦੇ ਹੋ, ਗਲਵਜ਼ ਨਾਲ ਵੀ ਸਾਫ਼ ਕਰਨ ਨੂੰ। ਅਤੇ ਇਹ ਤਰੀਕਾ ਵੀ ਵਧੀਆ ਹੈ ਨਾ, ਅਤੇ ਹੱਥ ਬਿਲਕੁਲ ਖਰਾਬ ਨਹੀਂ ਹੁੰਦੇ ਜੇ ਤੁਸੀਂ ਇਸ ਤਰੀਕੇ ਨਾਲ ਭਾਂਡੇ ਸਾਫ਼ ਕਰੋਗੇ। ਇਹ ਨਹੀਂ ਮੈਂ ਕਹਿੰਦੀ ਵੀ ਆਪਾਂ ਹੈ ਨਾ ਪਾਣੀ 'ਚ ਹੱਥ ਨਾ ਪਾਈਏ, ਪਾਉਣਾ ਤਾਂ ਪੈਂਦਾ ਹੀ ਹੈ ਨਾ। ਆਪਾਂ ਕੱਪੜੇ ਵਗੈਰਾ ਵੀ ਧੋਨੇ, ਚਲੋ ਕੱਪੜੇ ਮਸ਼ੀਨਾਂ ਆ ਗਈਆਂ ਅੱਜ ਕੱਲ੍ਹ, ਮਸ਼ੀਨਾਂ ਦੇ ਵਿੱਚ ਧੋਨੇ ਆ, ਅਤੇ ਪਰ ਆਪਦੀ ਸਕਿੰਨ ਦਾ ਵੀ ਹੈ ਨਾ ਕੇਅਰ, ਬਾਡੀ ਦੀ ਜ਼ਰੂਰਤ ਹੈ ਨਾ ਆਪਾਂ ਨੂੰ ਧਿਆਨ ਰੱਖਣ ਦੀ। ਇਸ ਕਰਕੇ ਤੁਸੀਂ ਇਸ ਤਰੀਕੇ ਨਾਲ ਬਰਤਨ ਸਾਫ਼ ਕਰ ਸਕਦੇ ਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। Thank you.